ਦਿੱਲੀ ਦੇ ਤਖਤ ਪਰ ਬੈਠਾ ਹੋਇਆ ਬਾਦਸ਼ਾਹ ਔਰੰਗਜ਼ੇਬ, ਜਿਸ ਨੂੰ ਧਾਰਮਿਕ ਕੱਟੜਤਾ ਦਾ ਸਬਕ ਮਿਲ ਗਿਆ, ਜਿਸ ਨੂੰ ਇਸ ਗੱਲ ਦਾ ਵੀ ਇੱਕ ਐਡਵਾਂਟੇਜ ਮਿਲ ਗਿਆ ਕਿ ਮੈਂ ਬੁਰਾਈਆਂ ਕੀਤੀਆਂ, ਜਿਹੜੀਆਂ ਬੁਰਾਈਆਂ ਕਰਕੇ ਮੈਂ ਇਸ ਤਖਤ ਨੂੰ ਹਥਿਆਇਆ ਹੈ, ਮੈਂ ਹੁਣ ਉਹਨਾਂ ਬੁਰਾਈਆਂ ਦਾ ਪ੍ਰਾਸ਼ਚਿਤ ਕਰ ਲਵਾਂ। ਆਪਾਂ ਦੇਖਦੇ ਹਾਂ ਨਾ ਕਿ ਮਨੁੱਖ ਜੇਕਰ ਆਪਣੀਆਂ ਬੁਰਾਈਆਂ ਨੂੰ ਜਾਣਦਾ ਹੈ ਤਾਂ ਉਸ ਦਾ ਪ੍ਰਾਸ਼ਚਿਤ ਕਰਨ ਵਾਸਤੇ ਸੋਚਦਾ ਹੈ। ਜੇਕਰ ਤਾਂ ਉਹ ਭਲੇ ਵਾਲਾ ਮਨੁੱਖ ਆਪਣਾ ਮਨ ਭਲਾਈ ਵਿੱਚ ਰੱਖਣਾ ਚਾਹਵੇ ਤਾਂ ਉਹ ਸਰਬੱਤ ਦੇ ਭਲੇ ਦੀ ਗੱਲ ਕਰੇਗਾ, ਤੇ ਜਿਹੜਾ ਮਨੁੱਖ ਪਹਿਲੀਆਂ ਗਲਤੀਆਂ ਨੂੰ ਮਾਫ ਕਰਵਾ ਕੇ ਤੇ ਮੁੜ ਕੇ ਜਿਹੜੇ ਹੋਰ ਨਵੇਂ ਸਿਰਿਓਂ ਕਰਨੀਆਂ ਚਾਹਵੇਗਾ ਤਾਂ ਫਿਰ ਉਹ ਔਰੰਗਜ਼ੇਬ ਵਰਗੇ ਹੀ ਕੰਮ ਕਰ ਸਕਦਾ ਹੈ। ਉਹਨੂੰ ਇਹ ਗੱਲਾਂ ਕੰਨਾਂ ਵਿੱਚ ਪਾਈਆਂ ਗਈਆਂ ਕਿ ਇਸਲਾਮ ਦਾ ਵਾਧਾ ਕਰਨ 'ਚ ਬਹੁਤ ਪੁੰਨ ਮਿਲਦਾ ਹੈ, ਸਵਾਬ ਮਿਲਦਾ ਹੈ। ਉਹਨੇ ਕੀ ਕੀਤਾ ਹੈ? ਸਾਰੇ ਸੂਬਿਆਂ ਨੂੰ ਚਿੱਠੀਆਂ ਭੇਜ ਦਿੱਤੀਆਂ। ਇੱਥੇ ਜ਼ਿਕਰ ਕਰਦੇ ਹੈ, ਕਸ਼ਮੀਰ ਦੇ ਸੂਬੇ ਸ਼ੇਰ ਅਫਗਾਨ ਖਾਨ ਨੂੰ ਵੀ ਚਿੱਠੀ ਭੇਜੀ। ਉਹਨੇ ਉਹਦੇ ਉੱਤੇ ਅਮਲ ਕਰਦਿਆਂ ਹੋਇਆਂ ਲੋਕਾਂ ਨੂੰ ਸੱਦਿਆ, ਜਿਹੜੇ ਵਿਦਵਾਨ ਸਨ, ਅਮੀਰ ਲੋਕ ਸੀ, ਹਿੰਦੂ ਤਬਕੇ ਵਾਲੇ, ਉਹਨਾਂ ਨੂੰ ਕਿਹਾ ਵੀ ਆਹ ਆਦੇਸ਼ ਉੱਤੋਂ ਆਇਆ ਹੈ, ਹੁਣ ਦੇਖੋ ਵੀ ਕੀ ਕਰਨਾ ਹੈ। ਉਹਨਾਂ ਨੇ ਤਾਂ ਇਸ ਗੱਲ ਦੇ ਉੱਤੇ ਡਿਸਕਸ਼ਨ ਕਰਕੇ ਤੇ ਆਪੋ ਆਪਣੇ ਘਰਾਂ ਨੂੰ ਚਲੇ ਗਏ। ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਵੀ ਅਸੀਂ ਤਾਂ ਧਰਮ ਨਹੀਂ ਬਦਲਾਂਗੇ। ਇਹਨੇ ਕੀ ਕੀਤਾ? ਪਿੰਡਾਂ ਥਾਵਾਂ ਤੋਂ ਗਰੀਬ ਗੁਰਬੇ ਲੋਕ ਚੱਕੇ, ਉਹਨਾਂ ਦੇ ਗਲਾਂ ਤੋਂ ਜਨੇਊ ਲੁਹਾ ਕੇ ਇਹਨੇ ਉਹਨਾਂ ਨੂੰ ਕਨਵਰਟ ਕਰਨਾ ਸ਼ੁਰੂ ਕੀਤਾ। ਕਵੀ ਸੰਤੋਖ ਸਿੰਘ ਜੀ ਕਹਿੰਦੇ, ਸਵਾ ਸਵਾ ਮਣ ਭਾਰ ਜਨੇਊਆਂ ਦਾ ਉਤਰਨ ਲੱਗਾ। ਇਤਨੇ ਧੜਾ ਧੜ ਲੋਕਾਂ ਨੂੰ ਇਹ ਕਨਵਰਟ ਕਰਨਾ ਸ਼ੁਰੂ ਕੀਤਾ। ਔਰ ਇੱਥੇ ਹੁਣ ਅੱਗੇ ਪ੍ਰਸੰਗ ਜਿਹੜਾ ਆ ਰਿਹਾ ਹੈ, ਉਹ ਆਪਾਂ ਇਤਿਹਾਸ ਦੀ ਵਾਰਤਾ, ਕੀ ਅੱਗੇ ਵਾਪਰਿਆ, ਕੌਣ ਇਹਨਾਂ ਦੀ ਮਦਦ ਕਰਦਾ, ਨਹੀਂ ਕਰਦਾ, ਉਸ ਗੱਲ ਨੂੰ ਕਵੀ ਸੰਤੋਖ ਸਿੰਘ ਜੀ ਜ਼ਿਕਰ ਕਰਦੇ ਹੈ। ਆਓ ਸਤਿਗੁਰੂ ਜੀ ਦੇ ਇਤਿਹਾਸ ਨੂੰ ਸਰਵਣ ਕਰੀਏ। ਸਤਿਨਾਮ ਵਾਹਿਗੁਰੂ ਜੀ।
ਖੱਖੇ ਨਾਮ ਭਇਓ ਖੱਤਰੀਨ, ਭੰਬੇ ਨਾਮ ਦਿਜਨ ਕੋ ਦੀਨ।
ਇਹਨਾਂ ਨੇ ਕੀ ਕੀਤਾ ਹੈ? ਜਿਹੜੇ ਖੱਤਰੀਆਂ ਤੋਂ ਮੁਸਲਮਾਨ ਬਣੇ, ਉਹਨਾਂ ਮੁਸਲਮਾਨਾਂ ਨੂੰ ਖੱਖਾ ਜਾਤ ਦਿੱਤੀ ਹੈ। ਖੱਖੇ ਤੋਂ ਭਾਵ ਜਿਹੜਾ ਖੱਤਰੀ ਤੋਂ ਮੁਸਲਮਾਨ ਬਣਿਆ ਹੋਵੇ। ਜਿਹੜਾ ਬ੍ਰਾਹਮਣ ਦਵਿਜ ਉੱਚੀ ਜਾਤ ਵਿੱਚੋਂ ਜਿਹਨੂੰ ਕਨਵਰਟ ਕਰਦੇ ਹੈ, ਉਹਨਾਂ ਨੂੰ ਭੰਬੇ ਨਾਮ ਦਿੱਤਾ ਹੈ। ਔਰ ਭੰਬੇ ਜਿਹੜੀ ਗੋਤ ਹੈ, ਇਹ ਬ੍ਰਾਹਮਣਾਂ ਦੇ ਵਿੱਚ ਉੱਚੀ ਜਾਤ ਨੂੰ, ਉੱਚੀ ਗੋਤ ਨੂੰ ਮੰਨਿਆ ਜਾਂਦਾ ਹੈ। ਤੇ ਖੱਖੇ ਅਤੇ ਭੰਬੇ ਨਾਮ ਜਿਹੜਾ ਹੈ, ਭਾਈ ਕਾਹਨ ਸਿੰਘ ਜੀ ਨਾਭਾ ਨੇ ਵੀ ਲਿਖਿਆ ਹੈ ਮਹਾਨ ਕੋਸ਼ ਵਿੱਚ ਕਿ ਖੱਤਰੀਆਂ ਨੂੰ ਖੱਖੇ ਤੇ ਬ੍ਰਾਹਮਣਾਂ ਨੂੰ ਭੰਬੇ ਨਾਮ ਦਿੱਤਾ ਗਿਆ ਹੈ, ਜਿਨ੍ਹਾਂ ਨੂੰ ਕਨਵਰਟ ਕੀਤਾ ਗਿਆ ਹੈ।
ਪੁਰ ਕਸ਼ਮੀਰ ਤੀਰ ਗਿਰ ਜੋਏ, ਕੇਤਿਕ ਦਿਵਸ ਮੈਂ ਤੁਰਕ ਸੋ ਹੋਏ।
ਤੇ ਜਿਹੜਾ ਇਹ ਕਸ਼ਮੀਰ, ਜੰਮੂ, ਜਿਹੜਾ ਇਹਦਾ ਆਲਾ ਦੁਆਲਾ ਨਗਰ ਹਨ ਛੋਟੇ, ਇਹਨੇ ਉਹਨਾਂ ਦੇ ਵਿੱਚ ਬਹੁਤਿਆਂ ਲੋਕਾਂ ਨੂੰ ਇਸਲਾਮ ਦੇ ਵਿੱਚ ਲੈ ਆਂਦਾ, ਮੁਸਲਮਾਨ ਬਣਾ ਲਿਆ ਹੈ।
ਦਰਬ ਆਦਿ ਸਾਮਗਰੀ ਜੇਤੀ, ਘਰ ਤੁਰਕਨ ਕੇ ਬਿਰਧੀ ਤੇਤੀ।
ਔਰ ਕਹਿੰਦੇ ਦਰਬ ਆਦਿ ਜਿਹੜਾ ਧਨ ਹੋ ਗਿਆ ਜਾਂ ਹੋਰ ਸਮਰਿੱਧੀ ਸਮੱਗਰੀਆਂ ਹੋ ਗਈਆਂ, ਇਹ ਤੁਰਕਾਂ ਦੇ ਘਰਾਂ ਦੇ ਵਿੱਚ ਵਧਣੀ ਸ਼ੁਰੂ ਹੋਈ ਹੈ।
ਬਹੁ ਵਿਪਰਪੁਰ ਕੇ ਸਮੁਦਾਏ, ਸਗਰੇ ਅਫਗਨ ਸ਼ੇਰ ਬੁਲਾਏ।
ਔਰ ਕਹਿੰਦੇ ਇਸ ਤਰ੍ਹਾਂ ਜਦੋਂ ਹਿੰਦੂਆਂ ਤੇ ਜ਼ੁਲਮ ਹੋਇਆ ਨਾ, ਉਹਨਾਂ ਦੀ ਧੀਰਜ ਟੁੱਟ ਗਈ। ਉਹਨਾਂ ਨੇ ਕੀ ਕੀਤਾ ਹੈ? ਮਨ ਦੇ ਅੰਦਰ ਧੀਰਜ ਜਿਹੜੀ ਸੀ, ਜਿੰਨਾ ਕੁ ਉਹਨਾਂ ਨੇ ਸਬਰ ਵਿਚਾਰਿਆਂ ਰੱਖਿਆ, ਉਹ ਟੁੱਟ ਗਿਆ, ਸਬਰ ਦਾ ਬੰਨ੍ਹ ਟੁੱਟਿਆ। ਫਿਰ ਉਹਨਾਂ ਨੇ ਇਕੱਠੇ ਹੋ ਕੇ ਸਾਰਿਆਂ ਨੇ, ਬ੍ਰਾਹਮਣਾਂ ਨੇ, ਤਾਂ ਕਹਿੰਦੇ ਸਾਰੇ ਜਾਣਿਆਂ ਨੇ ਸ਼ੇਰ ਅਫਗਾਨ ਖਾਨ ਦੇ ਕੋਲ ਮੀਟਿੰਗ ਕੀਤੀ ਹੈ।
ਕਹਿਓ ਜੋਰ ਕਰ ਕਲਮਾ ਪਠੋ, ਸਰਹਿ ਨ ਕਹਾਂ ਸ਼ਰ੍ਹਾ ਤੇ ਨਠੋ।
ਉਹ ਕਹਿੰਦਾ, ਸ਼ੇਰ ਅਫਗਾਨ ਖਾਨ ਨੇ ਵੀ ਇਹ ਗੱਲ ਕਹੀ, ਕਹਿੰਦਾ ਚੁੱਪ ਕਰਕੇ ਕਲਮਾ ਪੜ੍ਹ ਲਓ ਤੇ ਇਸ ਸ਼ਰ੍ਹਾ ਤੋਂ, ਇਸ ਆਰਡਰ ਤੋਂ ਤੁਹਾਡੇ ਕੋਲ ਭੱਜਿਆ ਨਹੀਂ ਜਾਣਾ, ਤੁਹਾਡੇ ਕੋਲ ਕੋਈ ਰਾਹ ਨਹੀਂ ਹੋਰ। ਇਸ ਕਰਕੇ ਉਹ ਕਹਿੰਦੇ ਕਿ ਤੁਸੀਂ ਕੋਈ ਹੱਲ ਕਰੋ। ਇਹ ਕਹਿੰਦਾ ਨਹੀਂ, ਕੋਈ ਹੱਲ ਨਹੀਂ, ਕੇਵਲ ਤੇ ਕੇਵਲ ਕਲਮਾ ਪੜ੍ਹੋ ਤੇ ਇਸਲਾਮ ਦੇ ਵਿੱਚ ਆਵੋ, ਤੁਹਾਨੂੰ ਕਿਤੇ ਵੀ ਭੱਜਣ ਨੂੰ ਜਗ੍ਹਾ ਨਹੀਂ ਮਿਲਣੀ ਹੈ।
ਸੁਨ ਕੇ ਸਭ ਹਿੰਦੁਨ ਕੋ ਚਿੰਤਾ, ਭਏ ਇਕੱਤਰ ਕਹਿ ਬਿਰਤੰਤਾ।
ਸੁਣ ਕੇ ਸਾਰੇ ਹਿੰਦੂਆਂ ਨੂੰ ਚਿੰਤਾ ਹੋਈ ਹੈ ਔਰ ਚਿੰਤਾ ਹੋਣ ਦੇ ਨਾਲ ਇਕੱਤਰ ਹੋ ਕਰਕੇ ਇਸ ਬਿਰਤਾਂਤ ਪਰ ਚਰਚਾ ਕੀਤੀ ਹੈ।
ਅਪਰ ਉਪਾਇ ਨ ਕੋ ਬਨ ਆਵੈ, ਜਗਤ ਰਾਜ ਇਨ ਥਾਉ ਨਾ ਪਾਵੈ।
ਉਹਨੇ ਇਹ ਗੱਲ ਜੋ ਵਿਚਾਰੀ ਸਾਰਿਆਂ ਬ੍ਰਾਹਮਣਾਂ ਨੇ, ਕਸ਼ਮੀਰ ਦੀਆਂ ਪੰਡਤਾਂ ਨੇ, ਕਹਿੰਦੇ ਹੋਰ ਕੋਈ ਯਤਨ ਨਹੀਂ ਆਵੇਗਾ, ਇਹਨਾਂ ਦਾ ਰਾਜ ਤਾਂ ਸਾਰੇ ਪਾਸੇ ਹੈ ਤੇ ਜਿੱਥੇ ਵੀ ਜਾਵਾਂਗੇ ਥਾਂ ਨਹੀਂ ਮਿਲੇਗੀ, ਸਗੋਂ ਸਾਨੂੰ ਬਾਹਰੋਂ ਆਇਆਂ ਨੂੰ ਫਿਰ ਹੋਰ ਜ਼ਿਆਦਾ ਪਕੜ ਕੇ ਤਸੀਹੇ ਆਦਿ ਦਿੱਤੇ ਜਾਣਗੇ।
ਮਿਲਹੁ ਚਲਹੁ ਅਮਰੇਸ਼ਰ ਥਾਨ, ਦੇਹੁ ਧਰਨਾ ਤਜ ਖਾਨ ਰੋਪਾਨ।
ਸੋਚਿਆ ਅਮਰਨਾਥ ਦੇ ਥਾਂ ਤੇ ਚਲੀਏ, ਸ਼ਿਵ ਜੀ ਦਾ ਮਹਾਨ ਵੱਡਾ ਮੰਦਿਰ ਹੈ, ਅਮਰਨਾਥ ਚਲੀਏ, ਉੱਥੇ ਜਾ ਕੇ ਰੱਬ ਦੇ ਅੱਗੇ ਬਹਿੰਦੇ ਹਾਂ, ਬੇਨਤੀਆਂ ਕਰਦੇ ਹਾਂ। ਦੇਹੁ ਧਰਨਾ ਤਜ ਖਾਨ ਰੋਪਾਨ, ਖਾਣ ਪੀਣ ਛੱਡ ਕੇ ਧਰਨਾ ਦੇਣਾ ਜਿਵੇਂ ਉਸ ਪਰਮੇਸ਼ਰ ਦੀ ਬੰਦਗੀ ਵਿੱਚ ਜੁੜਦੇ ਹਾਂ, ਰੱਬਾ ਸਾਡੇ ਤੇ ਕਿਰਪਾ ਕਰ, ਕੋਈ ਰਾਹ ਦਿਖਾਲ।
ਤਹ ਮਰ ਰਹੋ ਕੇ ਰੁਦਰ ਰਿਝਾਵੋ, ਰਾਖੇ ਧਰਮ ਹਿੰਦ ਬਰ ਪਾਵੋ।
ਕਹਿੰਦੇ ਉੱਥੇ ਚੱਲ ਕੇ ਜਾਂ ਤਾਂ ਉੱਥੇ ਮਰ ਜਾਈਏ, ਜਾਂ ਉੱਥੇ ਰੁਦਰ ਕਹਿੰਦੇ ਨੇ ਸ਼ਿਵ ਜੀ ਨੂੰ, ਰੁਦਰ ਨੂੰ ਪ੍ਰਸੰਨ ਕਰ ਲਈਏ ਤੇ ਜੇ ਉਹ ਸਾਡੀ ਧਰਮ ਦੀ ਰੱਖਿਆ ਕਰ ਲਵੇ। ਹਿੰਦੂ ਧਰਮ ਜਿਹੜਾ ਇਸ ਵੇਲੇ ਦੁਬਿਧਾ ਅਤੇ ਦੁਚਿੱਤੀ ਵਿੱਚ ਪੈ ਕੇ ਕਸ਼ਟਾਂ ਵਿੱਚ ਹੈ, ਇਹ ਹੁਣ ਜਾਂ ਤਾਂ ਕਰੋ ਤੇ ਮਰੋ ਦੀ ਸਥਿਤੀ ਬਣ ਚੁੱਕੀ ਹੈ। ਤੇ ਆਪਾਂ ਇਹ ਕਰਦੇ ਹਾਂ, ਅਮਰਨਾਥ ਜਾ ਕੇ ਬੇਨਤੀਆਂ ਕਰਦੇ ਹਾਂ।
ਤੁਰਕ ਸੰਗ ਕੀਜੈ ਤਕਰਾਰ, ਇਕ ਦੋਇ ਮਾਸਨ ਕੋ ਧ੍ਰਿਤ ਧਾਰ।
ਸ਼ੇਰ ਅਫਗਾਨ ਖਾਨ ਦੇ ਨਾਲ ਤਕਰਾਰ ਕਰ ਲਈ, ਗੱਲ ਕਰ ਲਈ ਬਈ ਸਾਨੂੰ 2 ਮਹੀਨੇ ਜਿਹੜਾ ਸਮਾਂ ਆ ਉਹ ਦਿੱਤਾ ਜਾਵੇ, ਅਸੀਂ ਵਿਚਾਰ ਕਰਨੀ ਚਾਹੁੰਦੇ ਹਾਂ, ਅਸੀਂ ਇਸ ਗੱਲਬਾਤ ਦਾ ਕੋਈ ਰਸਤਾ ਕੱਢਣਾ ਚਾਹੁੰਦੇ ਹਾਂ, ਸਾਨੂੰ 2 ਮਹੀਨੇ ਦਾ ਸਮਾਂ ਦਿੱਤਾ ਜਾਵੇ।
ਅਸ ਮਸਲਤ ਕਰ ਪਹੁੰਚੇ ਜਾਏ, ਜਹ ਸੂਬਾ ਅਰ ਨਰ ਸਮੁਦਾਇ।
ਇਸ ਤਰ੍ਹਾਂ ਦੀ ਸਲਾਹ ਕਰ ਲਈ ਵੀ ਅਮਰਨਾਥ ਬੇਨਤੀ ਕਰਾਂਗੇ। ਇਹ ਸਲਾਹ ਕਰਕੇ ਜਿੱਥੇ ਸ਼ੇਰ ਅਫਗਾਨ ਖਾਨ ਸੀਗਾ ਉਹਦੇ ਕੋਲ ਆ ਗਏ ਸਾਰੇ ਜਾਣੇ ਚੱਲ ਕੇ।
ਹਾਥ ਜੋਰ ਸਭ ਹੋਨ ਉਚਾਰਾ, ਖਟ ਮਾਸਨ ਬੰਧੋ ਤਕਰਾਰਾ।
ਉਹਨਾਂ ਨੇ ਹੱਥ ਜੋੜ ਕੇ ਫਿਰ ਗੱਲਬਾਤ ਕਹੀ, ਬੇਨਤੀ ਕੀਤੀ। ਕਹਿੰਦਾ ਸ਼ੇਰ ਅਫਗਾਨ ਖਾਨ, ਹੁਣ ਇੰਨੇ ਸਮੇਂ ਦਾ ਅਸੀਂ ਧਰਮ ਨੂੰ ਫੋਲੋ ਕਰਦੇ ਹਾਂ, ਇਸ ਕਰਕੇ ਸਾਨੂੰ ਨਾ 6 ਮਹੀਨੇ ਦਾ ਸਮਾਂ ਦਿਓ। ਖੱਟ ਮਾਸਨ ਪਹਿਲਾਂ ਸਲਾਹ ਕੀਤੀ ਵੀ 1-2 ਮਹੀਨੇ ਦੀ ਗੱਲਬਾਤ ਕਹਿ ਕੇ ਸਮਾਂ ਲੈਂਦੇ ਹਾਂ, ਪਰ ਉੱਥੇ ਵਿਚਾਰ ਕੀਤੀ ਵੀ 6 ਮਹੀਨੇ ਕਹਿ ਦਿਓ, ਤੇ ਨਹੀਂ ਤਾਂ ਵੱਧ ਤੋਂ ਵੱਧ, ਨਹੀਂ ਤਾਂ ਘੱਟ ਤੋਂ ਘੱਟ ਕੁਛ ਕਹੂਗਾ ਹੀ ਆਪੇ। ਕਹਿੰਦੇ 6 ਮਹੀਨੇ ਦਾ ਸਮਾਂ ਸਾਨੂੰ ਦਿੱਤਾ ਜਾਣਾ ਚਾਹੀਦਾ ਹੈ।
ਜਤਨ ਜਿਤਕ ਹਮ ਤੇ ਹੋਏ ਜਾਏ, ਸੋ ਕਰ ਲੇਹ ਜੇ ਧਰਮ ਰਹਾਏ।
ਤੇ ਜਿੰਨੇ ਕੁ ਯਤਨ ਅਸੀਂ ਕਰ ਸਕਦੇ ਹਾਂ ਉਹ ਯਤਨ ਕਰ ਲਈਏ, ਜਿਸ ਕਰਕੇ ਅਸੀਂ ਆਪਣੇ ਧਰਮ ਦੀ ਰੱਖਿਆ ਕਰ ਲਈਏ, ਸਾਡਾ ਧਰਮ ਰਹਿ ਜਾਏ, ਸਾਨੂੰ 6 ਮਹੀਨੇ ਦਾ ਸਮਾਂ ਦਿੱਤਾ ਜਾਵੇ।
ਨਾਹਿ ਤਾ ਹਮ ਮਾਨੈ ਜਿਮ ਕਹੋ, ਜਗਪਤ ਆਜ ਬਲੀ ਤੁਮ ਅਹੋ।
ਕਹਿੰਦੇ ਨਹੀਂ ਤਾਂ ਜਿਵੇਂ ਤੁਸੀਂ ਆਖੋ ਉਸੇ ਤਰ੍ਹਾਂ ਕਰਾਂਗੇ, ਜਗਤ ਵਿੱਚ ਤੁਹਾਡਾ ਰਾਜ ਆ, ਅੱਜ ਤੁਸੀਂ ਬਲੀ ਹੋ, ਸੂਰਮੇ ਹੋ ਸਾਰੇ ਹੀ।
ਅਫਗਨ ਸ਼ੇਰ ਮਾਨ ਜਬ ਲੀਨੀ, ਭਲੇ ਦਿਜਨ ਮਿਲ ਤਿਆਰੀ ਕੀਨੀ।
ਜਦੋਂ ਸ਼ੇਰ ਅਫਗਾਨ ਖਾਨ ਨੇ ਕਿਹਾ ਵੀ ਠੀਕ ਹੈ, ਇੱਥੋਂ ਕਿੱਥੇ ਚਲੇ ਜਾਓਗੇ? ਤੇ ਉਹਨੇ ਕਿਹਾ ਵੀ ਠੀਕ ਹੈ, ਸਮਾਂ ਲੈ ਲਵੋ। ਤੇ ਜਿਹੜੇ ਸਾਰੇ ਭਲੇ ਬ੍ਰਾਹਮਣ ਸਨ, ਉਹਨਾਂ ਸਾਰਿਆਂ ਨੇ ਮਿਲ ਕਰਕੇ ਤਿਆਰੀ ਕੀਤੀ ਹੈ।
ਜੀਵਨ ਤੇ ਮਰਬੋ ਅਬ ਆਛੋ, ਧਰਮ ਤਿਆਗਬੋ ਨਾਹਿਨ ਬਾਛੋ।
ਉਹਨਾਂ ਸੋਚਿਆ ਵੀ ਜੀਵਨ ਤੋਂ ਮਰ ਜਾਣਾ ਹੀ ਹੁਣ ਚੰਗਾ ਹੈ, ਧਰਮ ਤਿਆਗ ਕੇ ਜਿਉਣਾ ਕਾਹਦਾ ਜਿਉਣਾ ਹੈ, ਇਹ ਚੰਗੀ ਗੱਲ ਨਹੀਂ ਹੈ।
ਇਮ ਹਠ ਕਰ ਪੁਰਕੇਤਕ ਕੋਸਾ, ਅਮਰਨਾਥ ਕੇ ਧਾਰ ਭਰੋਸਾ।
ਇਸ ਤਰ੍ਹਾਂ ਹੱਠ ਕਰਕੇ, ਗੱਲਾਂ ਬਾਤਾਂ ਕਰਕੇ ਇਹ ਅਮਰਨਾਥ ਦੇ ਸਥਾਨ, ਅਮਰਨਾਥ ਦੇ ਮੰਦਿਰ ਦੇ ਵਿੱਚ ਪਹੁੰਚੇ ਹਨ।
ਤਜ ਕਰ ਖਾਨ ਪਾਨ ਧ੍ਰਿਤ ਧਰ ਕੈ, ਬੈਠੇ ਚੌਦਿਸ਼ ਮੱਜਨ ਕਰ ਕੈ।
ਤੇ ਇਸ਼ਨਾਨ ਪਾਣੀ ਕਰਕੇ ਤੇ ਤਿਆਰ ਬਰ ਤਿਆਰ ਹੋ ਕੇ, ਭਾਵ ਆਪਣੇ ਮੱਥੇ ਤਿਲਕ ਲਾ ਕੇ, ਧੋਤੀਆਂ ਆਦਿਕ, ਆਪਣੇ ਸਰੀਰ ਨੂੰ ਸੋਧ ਕੇ, ਸੁੰਦਰ ਵਸਤਰ ਪਹਿਰ ਕੇ, ਖਾਣਾ ਪੀਣਾ ਛੱਡ ਕੇ ਉੱਥੇ ਬਹਿ ਗਏ ਹਨ ਮੰਦਿਰ ਵਿੱਚ।
ਸ਼ਿਵ ਕੇ ਨਾਮ ਹਜ਼ਾਰੋਂ ਕਹੈ, ਸ਼ੰਭੂ ਚੰਦਰ ਚੂੜ ਮ੍ਰਿੜ ਅਹੈ।
ਤੇ ਸ਼ਿਵ ਜੀ ਦੇ ਅਨੇਕਾਂ ਨਾਮ ਜਪਣ ਲੱਗ ਗਏ। ਇੱਥੇ ਕਵੀ ਸੰਤੋਖ ਸਿੰਘ ਜੀ ਆਪਣੀ ਵਿਦਵਤਾ ਦਾ ਪਰਚਮ ਸਾਨੂੰ ਦਿਖਾਉਂਦੇ ਹੈ। ਇਹ ਸਾਰੇ ਨਾਮ ਗਿਣਦੇ ਹੈ ਜਿਹੜੇ ਸ਼ਿਵ ਜੀ ਦੇ ਨਾਮ ਲਏ ਜਾਂਦੇ ਹੈ। ਔਰ ਕੀ ਕਹਿੰਦੇ? ਸ਼ੰਭੂ, ਚੰਦਰਚੂੜ, ਮ੍ਰਿੜ, ਇਹ ਸਾਰੇ ਨਾਮ ਸ਼ਿਵ ਜੀ ਦੇ ਜਪਦੇ ਹੈ ਬੈਠ ਕੇ।
ਨੀਲਕੰਠ ਸ਼ੂਲੀ ਹਰਿ ਜਟੀ, ਬਰਨ ਸੋ ਬਿਸਦ ਵਿਭੂਤੀ ਠਟੀ।
ਨੀਲਕੰਠ, ਸ਼ੂਲੀ ਹਰ ਜਟਾਧਾਰੀ, ਜਾਂ ਬਰਨ ਸੋ ਬਿਸਦ, ਜਿਵੇਂ ਆਪਣੇ ਸਰੀਰ ਦੇ ਉੱਤੇ ਵਿਭੂਤੀ ਮਲ ਕਰਕੇ ਬੈਠੇ ਹੋਏ, ਵਿਭੂਤਾ ਧਾਰੀ ਕਹਿਣਾ।
ਅੰਧਕ ਘਾਤਕ ਰੁੱਧ ਤਿਲੋਚਨ, ਸ਼ੰਕਰ ਸੇਵਕ ਸੋਚ ਵਿਮੋਚਨ।
ਅੰਧਕ ਘਾਤਕ, ਅੰਧਕ ਵਰਗਿਆਂ ਰਾਖਸ਼ਾਂ ਨੂੰ ਮਾਰਨ ਵਾਲਾ, ਰੁਦਰ ਕਹਿ ਦਿੰਦੇ ਨੇ ਸ਼ਿਵ ਜੀ ਨੂੰ, ਜਿਹਦਾ ਰੌਦਰ ਰੂਪ ਹੈ ਭਿਆਨਕ, ਤਰਲੋਚਨ ਤਿੰਨਾਂ ਨੇਤਰਾਂ ਵਾਲਾ, ਇਸੇ ਤਰ੍ਹਾਂ ਸ਼ੰਕਰ ਹੋ ਗਿਆ, ਸੇਵਕਾਂ ਦੀਆਂ ਸਾਰੀਆਂ ਸੋਚਾਂ, ਦੁੱਖਾਂ ਤਕਲੀਫਾਂ ਨੂੰ ਹਰਨ ਵਾਲਾ।
ਤਪ ਕੀ ਮੂਰਤ ਬਹੁਤ ਪ੍ਰਤਾਪੈ, ਹੋਤ ਪ੍ਰਸੰਨ ਅਲਪ ਜਪ ਜਾਪੈ।
ਔਰ ਇਸ ਤਰੀਕੇ ਦੇ ਨਾਲ ਅਨੇਕਾਂ ਜਿਹੜੇ ਨਾਮ ਲੈ ਕਰਕੇ ਔਰ ਅਨੇਕਾਂ ਬੇਨਤੀਆਂ ਕਰਕੇ ਸ਼ਿਵ ਜੀ ਨੂੰ ਰਿਝਾਉਣ ਲੱਗ ਪਏ। ਅਮਰਨਾਥ ਦੇ ਮੰਦਿਰ ਦੇ ਵਿੱਚ ਇਹ ਸਾਰਾ ਪੰਡਤਾਂ ਦਾ ਜਿਹੜਾ ਇਕੱਠ ਹੈ, ਇਹ ਪਰੇਸ਼ਾਨ ਦੁਖੀ, ਇਹਨਾਂ ਦੇ ਉੱਤੇ ਇਹ ਵਿਪਤਾ ਇਹ ਪਈ ਹੈ ਕਿ ਜਾਂ ਤਾਂ ਮੁਸਲਮਾਨ ਬਣ ਜਾਓ, ਜਾਂ ਧਰਮ ਤਿਆਗ ਦੇਵੋ, ਜਾਂ ਫਿਰ ਮਰਨ ਨੂੰ ਤਿਆਰ ਹੋ ਜਾਓ। ਔਰ ਦੋਨਾਂ ਰਸਤਿਆਂ ਵਿੱਚੋਂ ਕੀ ਕਰੀਏ? ਉਸ ਕਰਕੇ ਅਮਰਨਾਥ ਦੇ ਮੰਦਿਰ ਵਿੱਚ ਸ਼ਿਵ ਜੀ ਦੀ ਪੂਜਾ ਕਰਦੇ ਹਨ।
ਦੀਨ ਬੰਧ ਦੁਖ ਦਾਰਿਦ ਹਰਤਾ, ਸੈਲ ਕੈਲਾਸ਼ ਬਾਸ ਆਚਰਤਾ।
ਹੇ ਸ਼ਿਵ ਜੀ, ਦੀਨਾਂ ਦੇ ਬੰਧੂ, ਦੁੱਖ ਦਰਦ ਦੂਰ ਕਰਨ ਵਾਲੇ, ਕੈਲਾਸ਼ ਨਾਮੇ ਪਹਾੜ ਦੇ ਉੱਤੇ ਵਾਸ ਕਰਨ ਵਾਲੇ।
ਪ੍ਰਭ ਪਸ਼ੁਪਤ ਈਸ਼ਰ ਭਗਵਾਨ, ਭੁਗਤਹਿ ਜਗ ਨਿਤ ਤੇਰੋ ਦਾਨ।
ਕਹਿੰਦੇ ਇਹ ਪਸ਼ੂਪਤੀ ਵੀ ਨਾਮ ਉਹਦਾ ਹੀ ਹੈ। ਈਸ਼ਰ ਛੇ ਈਸ਼ਰਾਂ ਦੇ ਵਿੱਚੋਂ ਮੰਨਿਆ ਗਿਆ ਹੈ। ਸਿੱਧਾਂ ਦੇ ਛੇ ਈਸ਼ਰ ਹਨ, ਉਹਨਾਂ ਦੇ ਵਿੱਚੋਂ ਇੱਕ ਸ਼ਿਵ ਜੀ ਵੀ ਹੈ, ਜਿਹੜਾ ਬਹੁਤ ਲੰਬੀ ਸਮਾਧੀ ਲਗਾਉਂਦਾ ਹੈ। ਹੇ ਸ਼ਿਵ ਭਗਵਾਨ, ਭਗਤਾਂ ਦੇ ਜਗਤ ਵਿੱਚ ਨਿਤ ਤੂੰ ਹੀ ਜੋ ਦਿੰਦਾ ਉਹੀ ਤੇਰੇ ਭਗਤ ਭੁੰਚਦੇ ਹਨ।
ਅਬ ਆਇਓ ਭੀਖਨ ਕਲ ਕਾਲ, ਭਇਓ ਜਮਨ ਕੋ ਤੇਜ ਵਿਸਾਲ।
ਕਹਿੰਦੇ ਹੁਣ ਬਹੁਤ ਭੀਸ਼ਣ ਸਮਾਂ ਆਇਆ ਹੋਇਆ ਸਾਡੇ ਉੱਤੇ, ਇਹ ਤਾਂ ਸਾਨੂੰ ਦੁਨੀਆ ਦੇ ਵਿੱਚ ਜਿਉਂਦੇ ਹੀ ਜਮ ਚੁੰਬੜੇ ਹੋਏ ਹਨ।
ਹਿੰਦੂ ਧਰਮ ਕੋ ਨਾਸ਼ ਕਰੰਤਾ, ਚਹਤ ਮਰਜਾਦਾ ਸਗਰੀ ਹੰਤਾ।
ਇਹ ਹਿੰਦੂ ਧਰਮ ਨੂੰ ਖਤਮ ਕਰਨਾ ਚਾਹੁੰਦਾ ਹੈ, ਸਾਰੀ ਮਰਿਆਦਾ ਖਤਮ ਕਰਕੇ ਇੱਕ ਮਰਿਆਦਾ ਇਸਲਾਮ ਦੀ ਲਾਗੂ ਕਰਨਾ ਚਾਹੁੰਦਾ ਹੈ ਬਾਦਸ਼ਾਹ ਜੋ ਹੈ।
ਦਿਜਗਨ ਆਨ ਪਰੇ ਸ਼ਰਨਾਈ, ਤੁਮ ਬਿਨ ਕੋ ਅਬ ਹੋਏ ਸਹਾਈ।
ਸਾਰੇ ਦਿਜਗਨ ਸਮੂਹ ਬ੍ਰਾਹਮਣ ਆਪ ਜੀ ਕੇ ਚਰਨਾਂ ਪਾਸ ਸ਼ਰਨ ਵਿੱਚ ਪਏ ਹੈ, ਤੁਹਾਡੇ ਬਿਨਾਂ ਹੁਣ ਹੋਰ ਕੋਈ ਸਹਾਈ ਨਹੀਂ ਹੋ ਸਕਦਾ।
ਰਾਜ ਤੁਰਕ ਕੋ ਮਹਿਦ ਪ੍ਰਕਾਸ਼ਾ, ਰਾਵਨ ਜਿਮਨੈ ਚਹੋ ਜੇ ਨਾਸਾ।
ਔਰ ਕਹਿੰਦੇ ਇਹ ਤੁਰਕਾਂ ਦਾ ਰਾਜ ਬੜਾ ਗਾੜ੍ਹਾ ਹੈ, ਪ੍ਰਕਾਸ਼, ਇਹਨਾਂ ਦਾ ਰਾਜ ਬੜਾ ਭਾਰੀ ਹੈ, ਇਹ ਰਾਵਣ ਵਾਂਗੂ ਸਾਡਾ ਨਾਸ ਕਰਨਾ ਚਾਹੁੰਦੇ ਹਨ।
ਤਉ ਧਰਮ ਹਿੰਦੁਨ ਕੋ ਭਾਰੀ, ਬਨ ਸਹਾਇ ਅਬ ਲੇਹੁ ਉਬਾਰੀ।
ਤੇ ਤੁਸੀਂ ਤਾਂ ਵੀ ਧਰਮ ਹਿੰਦੁਨ ਕੋ ਭਾਰੀ, ਹਿੰਦੂਆਂ ਦਾ ਭਾਰੀ ਧਰਮ ਵੱਡਾ ਹੈ, ਭਾਵੇਂ ਕਿਤਨੇ ਮਰਜ਼ੀ, ਜਿਵੇਂ ਕਹਿੰਦੇ ਜੀ ਸਾਡੇ ਉੱਪਰ ਦੁੱਖ ਤਕਲੀਫਾਂ ਆਉਂਦੀਆਂ, ਪਰ ਅਸੀਂ ਮੰਨਦੇ ਹਾਂ ਸਾਡੀਆਂ ਮਾਨਤਾਵਾਂ ਨੂੰ। ਗਨ ਸਹਾਇ ਅਬ ਲੇਹੁ ਉਬਾਰੀ, ਤੇ ਸਾਨੂੰ ਹੁਣ ਸਾਡੇ ਸਹਾਈ ਹੋ ਕਰਕੇ ਸਾਨੂੰ ਬਚਾ ਲਵੋ।
ਨਤ ਸਭ ਏਕਮਈ ਹੋਇ ਜਾਵੈ, ਸੁਰਗਨ ਕੀ ਪੂਜਾ ਬਿਨਸਾਵੈ।
ਨਹੀਂ ਤਾਂ ਇੱਕ ਹੀ ਸਾਰੇ ਹੋ ਜਾਣਗੇ ਇਸ ਹਿੰਦੁਸਤਾਨ ਦੀ ਧਰਤੀ ਤੇ, ਤੇ ਜਿਹੜੇ ਦੇਵਤਿਆਂ ਦੀਆਂ ਪੂਜਾ ਹੁੰਦੀਆਂ ਉਹ ਖਤਮ ਹੋ ਜਾਵੇਗੀ। ਤੇ ਤੁਸੀਂ ਕਿਰਪਾ ਕਰੋ, ਹੇ ਸ਼ੰਭੂ ਸ਼ਿਵ ਜੀ, ਅਮਰਨਾਥ ਦੇ ਮਾਲਕ, ਸਾਡੀ ਸਹਾਇਤਾ ਕਰੋ।
ਵਿਪਰ ਦੀਨ ਬਨ ਪਹੁੰਚੇ ਸ਼ਰਨੀ, ਕਰੁਣਾ ਕਰੋ ਧਰਮ ਰਹਿ ਧਰਨੀ।
ਇਹ ਸਾਰੇ ਬ੍ਰਾਹਮਣ ਤੁਹਾਡੇ ਚਰਨਾਂ 'ਚ ਦੀਨ ਹੋ ਕਰਕੇ ਸ਼ਰਨ ਪਏ ਐ, ਤੇ ਤੁਸੀਂ ਕਿਰਪਾ ਕਰੋ, ਸਾਡੇ ਤੇ ਦਇਆ ਕਰੋ, ਸਾਡਾ ਧਰਮ ਧਰਤੀ ਤੇ ਬਚ ਆਵੇ।
ਇਤਿਆਦਿਕ ਦਿਜ ਨਾਮ ਰਟੰਤੇ, ਧੂਪ ਦੀਪ ਬਹੁ ਬਲੀ ਚੜੰਤੇ।
ਕਹਿੰਦੇ ਇਸ ਤਰੀਕੇ ਨਾਲ ਦਿਜ ਜਿਹੜੇ ਸਨ ਉੱਥੇ ਅਮਰਨਾਥ ਦੇ ਮੰਦਿਰ ਦੇ ਵਿੱਚ ਬਹੁਤਾ ਨਾਮ ਜਪਦੇ, ਅਨੇਕਾਂ ਤਰ੍ਹਾਂ ਦੀ ਧੂਪ ਧਖਾਉਂਦੇ, ਪੂਜਾ ਕਰਦੇ ਹਨ।
ਪਰੇ ਕਰਹਿ ਡੰਡੌਤ ਘਨੇਰੀ, ਬਹੁ ਬਿਨਤੀ ਬੋਲੇ ਤਿਸ ਬੇਰੀ।
ਔਰ ਉੱਥੇ ਮੂਰਤੀ ਦੇ ਅੱਗੇ ਲੰਮੇ ਪੈ ਕੇ ਡੰਡਵਤ ਡੰਡੌਤ ਪ੍ਰਣਾਮ ਕਰਦੇ ਹਨ, ਫਿਰ ਬਹੁਤ ਬੇਨਤੀਆਂ ਕਰਦੇ ਹਨ ਸਾਰੇ।
ਖਾਨ ਪਾਨ ਬਿਨ ਨਿਸ ਦਿਨ ਰੋਵੈ, ਬੈਠੇ ਇਕ ਆਸਨ ਨਹਿ ਸੋਵੈ।
ਕਹਿੰਦੇ ਖਾਣ ਪਾਣ ਸਭ ਤਿਆਗਿਆ ਹੋਇਆ ਔਰ ਬੈਠੇ ਹੋਏ ਹਨ ਆਸਣਾਂ ਦੇ ਉੱਤੇ, ਸੌਂਦੇ ਵੀ ਨਹੀਂ ਹਨ।
ਕਨਕ ਅਰਕ ਬਿਲ ਦਲ ਅਰਪੰਤੇ, ਭੋਲਾ ਨਾਥ ਧਿਆਨ ਚਿਤਵੰਤੇ।
ਔਰ ਇੱਥੇ ਕਵੀ ਸੰਤੋਖ ਸਿੰਘ ਜੀ ਨੇ ਆਪਣੇ ਗਿਆਨ ਮੁਤਾਬਕ ਅਤੇ ਜਿਵੇਂ ਆਪਾਂ ਦੇਖਦੇ ਹਾਂ ਸ਼ਿਵ ਜੀ ਦੇ ਅੱਗੇ ਜਿਹੜੀਆਂ ਭੇਟਾ ਕੀਤੀਆਂ ਜਾਣ ਵਾਲੀਆਂ ਚੀਜ਼ਾਂ, ਅੱਕ, ਧਤੂਰਾ, ਬਿੱਲ ਆਦਿਕ ਅਤੇ ਹੋਰ ਜਿਹੜੀਆਂ ਚੀਜ਼ਾਂ ਆ ਉਹ ਭੇਟਾ ਕਰਦੇ ਆ, ਸ਼ਿਵ ਜੀ ਦਾ ਧਿਆਨ ਧਰਦੇ ਹਨ।
ਅਸ਼ਟ ਦਿਵਸ ਜਬ ਭਏ ਬਤੀਤ, ਛੁਧਾ ਪਿਪਾਸਾ ਨਿੰਦਰਾ ਜੀਤ।
8 ਦਿਨ ਬੀਤ ਗਏ ਇਸ ਤਰ੍ਹਾਂ ਹੀ। 8 ਦਿਨ ਇਹਨਾਂ ਨੇ ਭੁੱਖਿਆਂ ਪਿਆਸਿਆਂ ਬਿਨਾਂ ਨਿੰਦਰਾ ਤੋਂ ਗੁਜ਼ਾਰ ਦਿੱਤੇ, ਬੇਬਲਤਾ ਦੀ ਹਾਲਤ ਹੋ ਗਈ। ਇਸ ਤਰ੍ਹਾਂ ਅਮਰਨਾਥ ਮੰਦਿਰ ਦੇ ਅੰਦਰ ਇਹ ਬ੍ਰਾਹਮਣਾਂ ਨੇ ਜੋ ਕੀਤਾ ਹੈ।
ਮੰਡਿਓ ਮਰਨ ਜੀਨ ਤਜ ਆਸਾ, ਨਹਿ ਨਿਜ ਕਰਹਿ ਧਰਮ ਬਿਨਾਸਾ।
ਉਹਨਾਂ ਨੇ ਇਹ ਸੋਚ ਲਿਆ ਸੀ ਵੀ ਮਰਨਾ ਆ ਬਾਹਰ ਜਾ ਕੇ ਵੀ, ਇੱਥੇ ਹੀ ਸ਼ਿਵ ਜੀ ਦੇ ਚਰਨਾਂ 'ਚ ਮਰ ਜਾਵਾਂਗੇ। ਇਹ ਮਨ ਆਪਣੇ ਮਨ ਦੇ ਅੰਦਰ ਮੰਡ ਲਿਆ। ਮੰਡਣ ਦਾ ਮਤਲਬ ਆਪਣੇ ਆਪ ਨੂੰ ਤਿਆਰ ਬਰ ਤਿਆਰ ਕਰ ਲਿਆ ਅਤੇ ਕਿਸੇ ਵੀ ਤਰੀਕੇ ਦੇ ਨਾਲ ਧਰਮ ਜਿਹੜਾ ਉਹਦਾ ਨਾਸ ਨਾ ਹੋਵੇ, ਇਸ ਤਰੀਕੇ ਨਾਲ ਕੋਸ਼ਿਸ਼ ਕੀਤੀ ਹੈ।
ਵਿਆਕੁਲ ਹੋਏ ਕਿਤਕ ਗਿਰ ਰਹੇ, ਬਿਨਾ ਆਹਾਰ ਕਹਾਂ ਬਲ ਲਹੇ।
ਤੇ ਵਿਆਕੁਲ ਹੋ ਕਰਕੇ ਕਈ ਭੁੱਖ ਦੇ ਨਾਲ ਧਰਤੀ ਪਰ ਡਿੱਗੇ ਹੈ ਔਰ ਕਹਿੰਦੇ ਇਸ ਤਰੀਕੇ ਨਾਲ ਬਿਨਾਂ ਭੋਜਨ ਤੋਂ ਕਿਤਨਾ ਸਮਾਂ ਬੰਦਾ ਖੜਾ ਰਹਿ ਸਕਦਾ ਹੈ।
ਕਿਤਕ ਅਧਿਕ ਹਠ ਧਾਰੀ ਵਿਪਰ, ਸੰਕਟ ਸਹੈ ਸੁਧੀਰ ਅਛਿਪਰ।
ਔਰ ਕਿਤਨੇ ਐਸੇ ਸਨ ਬ੍ਰਾਹਮਣ ਜਿਹੜੇ ਕਿ ਇਤਨੀ ਕਠਨ ਅਵਸਥਾ ਦੇ ਅੰਦਰ ਵੀ ਆਪਣੇ ਆਪ ਨੂੰ ਚੜ੍ਹਦੀ ਕਲਾ 'ਚ ਰੱਖੀ ਬੈਠੇ ਹੈ ਔਰ ਪੂਜਾ ਕਰਦੇ ਹਨ ਤੇ ਆਪਣੇ ਆਪ ਨੂੰ ਡਿੱਗਣ ਨਹੀਂ ਦਿੰਦੇ ਹਨ।
ਪੂਜਾ ਕਰਹਿ ਅਨੇਕ ਪ੍ਰਕਾਰਾ, ਪਰਹਿ ਨਿਰੰਤਰ ਜਲ ਕੀ ਧਾਰਾ।
ਔਰ ਪੂਜਾ ਕਰਦੇ ਹਨ, ਨਿਰੰਤਰ ਜਲ ਦੀ ਧਾਰਾ ਜਿਹੜੀ ਹੈ ਉਹ ਸ਼ਿਵਲਿੰਗ ਤੇ ਪਾਉਂਦੇ ਹੈ, ਭਾਵ ਉਹਦੀ ਪੂਜਾ ਦੇ ਵਿੱਚ ਜੁਟੇ ਹੋਏ ਹਨ।
ਧਰਹਿ ਧਿਆਨ ਜਿਸ ਪਰ ਮ੍ਰਿਗ ਛਾਲਾ, ਪਾਰਬਤੀ ਅਰਧੰਗ ਸੁਚਾਲਾ।
ਔਰ ਕਹਿੰਦੇ ਧਰਹਿ ਧਿਆਨ ਜਿਸ ਪਰ ਮ੍ਰਿਗਸ਼ਾਲਾ, ਪਾਰਬਤੀ ਅਰਧੰਗ ਰੁਚਾਲਾ। ਕਹਿੰਦਾ ਜਿਹੜਾ ਕਵੀ ਸੰਤੋਖ ਸਿੰਘ ਜੀ ਕਹਿੰਦੇ ਜਿਹੜਾ ਮ੍ਰਿਗਸ਼ਾਲਾ ਦਾ ਆਸਣ ਕਰਕੇ ਬਹਿੰਦਾ ਹੈ, ਕੈਲਾਸ਼ ਪਰਬਤ ਤੇ ਰਹਿੰਦਾ ਹੈ, ਪਾਰਬਤੀ ਜਿਸ ਦੀ ਅਰਧਾਂਗਣੀ ਹੈ।
ਲਪਟੇ ਸਰਪ ਵਿਭੂਤ ਲਗਾਏ, ਮੁੰਡਨ ਮਾਲ ਵਿਸਾਲ ਬਨਾਏ।
ਜਿਹਦੇ ਗਲੇ ਦੇ ਵਿੱਚ ਸਰਪ ਲਟਕਿਆ ਹੋਇਆ ਹੈ। ਫਿਰ ਕਹਿੰਦੇ ਵਿਭੂਤੀ ਜਿਹਨੇ ਸਰੀਰ ਪਰ ਮਲੀ ਹੋਈ ਹੈ। ਮੁੰਡਨ ਕਹਿੰਦੇ ਬੰਦਿਆਂ ਦੇ ਸਿਰਾਂ ਦੀ ਮੁੰਡਾਂ ਦੀ ਮਾਲਾ ਜਿਹੜੀ ਹੈ ਜਿਹਦੇ ਗਲੇ ਦੇ ਅੰਦਰ ਸੋਭਦੀ ਹੈ।
ਸੀਸ ਜਟਾ ਕੋ ਜੂਟ ਉਤੰਗਾ, ਨਿਰਮਲ ਨੀਰ ਪ੍ਰਵਾਹਤ ਗੰਗਾ।
ਜਦੋਂ ਇਸ ਤਰੀਕੇ ਦੇ ਨਾਲ ਇਹ ਸਾਰਾ ਸ਼ਿਵ ਜੀ ਦਾ ਰੂਪ ਇੱਥੇ ਵਰਣਨ ਕਰਦੇ ਹਨ ਕਿ ਔਰ ਇਤਨੀ ਜ਼ਿਆਦਾ ਇੱਥੇ ਇਹਨਾਂ ਪੰਡਤਾਂ ਦੀ ਹਾਲਤ ਬੇਬਲਤਾ ਵਾਲੀ ਹੋਈ ਹੈ ਕਿ ਕਈ ਭੁੱਖ ਪਿਆਸ ਨਾਲ ਡਿੱਗ ਪਏ, ਕਈ ਅਜੇ ਵੀ ਪੂਜਾ ਦੇ ਵਿੱਚ ਜੁੜੇ ਹੋਏ ਹਨ।
ਪ੍ਰਾਨ ਅੰਤ ਲੋ ਦਿਜ ਭਏ, ਜਾਣੇ ਹਿਰਦੈ ਤ੍ਰਿਨੈਨ।
ਇੱਥੇ ਫਿਰ ਕਵੀ ਸੰਤੋਖ ਸਿੰਘ ਜੀ ਕੁਝ ਵਾਰਤਾ ਜਿਹੜੀ ਹੈ, ਜਿਸ ਨੂੰ ਅਦਭੁਤ ਰਸ ਦੇ ਵਿੱਚ ਚਿਣਿਆ ਜਾਂਦਾ ਹੈ। ਕਵਿਤਾ ਦੇ ਨੌ ਰਸ ਹੁੰਦੇ, ਉਹਨਾਂ ਰਸਾਂ ਦੇ ਵਿੱਚੋਂ ਇਹ ਰਸ ਹੁੰਦਾ ਹੈ। ਕਹਿੰਦੇ ਕਿ ਤ੍ਰਿਨੈਣ ਜਿਹੜਾ ਸ਼ਿਵਜੀ ਹੈ, ਉਹਨੇ ਇੰਨੇ ਵਿਆਕੁਲ, ਇੰਨੇ ਬੇਬਲ ਹੋਏ ਇਹ ਬ੍ਰਾਹਮਣ ਦੇਖੇ ਹਨ, ਤੱਕੇ ਹਨ।
ਕਿਰਪਾ ਧਾਰ ਪੱਤਰੀ ਬਿਖੇ, ਲਿਖਿ ਉਪਾਇ ਕੋ ਬੈਨ।
ਇੱਥੇ ਕਵੀ ਸੰਤੋਖ ਸਿੰਘ ਜੀ ਨੇ ਥੋੜਾ ਜਿਹਾ, ਜਿਵੇਂ ਆਪਾਂ ਇਸ ਗੱਲ ਨੂੰ ਇੰਜ ਵੀ ਕਹਿ ਸਕਦੇ ਹਾਂ, ਕੁਝ ਲਿਖਾਰੀਆਂ ਨੇ ਇਹ ਲਿਖਿਆ ਬਈ ਉੱਥੇ ਅਮਰਨਾਥ ਦੇ ਵਿੱਚ ਆਕਾਸ਼ਬਾਣੀ ਹੋਈ, ਆਵਾਜ਼ ਆਈ। ਇੱਥੇ ਕਵੀ ਸੰਤੋਖ ਸਿੰਘ ਜੀ ਥੋੜਾ ਜਿਹਾ ਲੌਜਿਕ ਲੈ ਲੈਂਦੇ ਹੈ। ਕਹਿੰਦੇ ਜੀ ਉੱਥੋਂ ਮੂਰਤੀ ਵੱਲੋਂ ਜਿਵੇਂ ਪੱਤਰੀ ਇੱਕ ਕਾਗਜ਼ ਦੀ ਲਿਖੀ ਹੋਈ ਚਿੱਠੀ, ਉਹ ਪੱਤਰੀ ਵਿਖੈ ਲਿਖ ਉਪਾਏ ਕੋ ਬੈਨ, ਉਪਾਏ ਯਤਨ ਦੇ ਬਚਨ ਲਿਖ ਦਿੱਤੇ। ਉਹਨਾਂ ਨੂੰ ਇੱਕ ਚਿੱਠੀ ਦੇ ਰੂਪ ਵਿੱਚ, ਇੱਕ ਪੱਤਰੀ ਦੇ ਰੂਪ ਵਿੱਚ ਕੁਝ ਕਿਹਾ ਹੈ ਲਿਖ ਕੇ। ਕਵੀ ਸੰਤੋਖ ਸਿੰਘ ਕੁਝ ਲਿਖਦੇ ਹਨ ਉਸ ਅਨੁਸਾਰ।
ਸ਼੍ਰੀ ਨਾਨਕ ਜਗ ਗੁਰੂ ਬਿਸਾਲਾ, ਅਪਰਮੇਯ ਸਮਰੱਥ ਕਲ ਕਾਲਾ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਚਿੱਠੀ ਦੇ ਵਿੱਚ ਸ਼ਿਵਜੀ ਵੱਲੋਂ ਉਹਨਾਂ ਨੂੰ ਪ੍ਰੇਰਨਾ ਮਿਲੀ ਹੈ ਅਮਰਨਾਥ ਦੇ ਮੰਦਿਰ ਵਿੱਚੋਂ, ਔਰ ਅਮਰਨਾਥ ਦੇ ਮੰਦਿਰ ਚੋਂ ਪ੍ਰੇਰਨਾ ਮਿਲੀ। ਉਸ ਚਿੱਠੀ 'ਚ ਲਿਖਿਆ ਸੀ, ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਦੇ ਗੁਰੂ, ਜਿਨ੍ਹਾਂ ਵਰਗਾ ਦੂਸਰਾ ਹੋਰ ਕੋਈ ਨਹੀਂ ਆਇਆ ਇਸ ਕਲਯੁਗ ਦੇ ਸਮੇਂ ਅੰਦਰ।
ਤਿਨ ਗਾਦੀ ਪਰ ਬੈਠਿਓ ਜੋਏ, ਕਾਜ ਤੁਮਾਰੇ ਸਾਰਹਿ ਸੋਏ।
ਉਹਨਾਂ ਦੀ ਗੱਦੀ ਪਰ ਜੋ ਗੁਰੂ ਬੈਠਾ ਹੈ, ਉਹ ਤੁਹਾਡੇ ਕਾਰਜ ਸਵਾਰ ਦੇਵੇਗਾ।
ਇਹੀ ਪੱਤਰਿਕਾ ਲੈ ਤੁਮ ਜਾਵੋ, ਬਿਰਥਾ ਆਪਣੀ ਸਕਲ ਸੁਨਾਵੋ।
ਇਹ ਚਿੱਠੀ ਜਿਹੜੀ ਹੈ, ਇਹਨੂੰ ਲੈ ਕਰਕੇ ਤੁਸੀਂ ਜਾਵੋ, ਆਪਣੀ ਬਿਰਥਾ, ਆਪਣੀ ਹਾਲਤ ਸਾਰੀ ਉਹਨਾਂ ਨੂੰ ਜਾ ਕੇ ਸੁਣਾਵੋ, ਦੱਸੋ।
ਸੋ ਰਾਖੇਂਗੇ ਧਰਮ ਤੁਹਾਰਾ, ਤਿਨ ਬਿਨ ਅਨ ਤੇ ਹੋਇ ਨਾ ਉਬਾਰਾ।
ਉਹ ਤੁਹਾਡਾ ਧਰਮ ਬਚਾਉਣਗੇ, ਉਹਨਾਂ ਤੋਂ ਬਗੈਰ ਹੋਰ ਕੋਈ ਤੁਹਾਡੀ ਰੱਖਿਆ ਨਹੀਂ ਕਰ ਸਕਦਾ ਇਸ ਵੇਲੇ।
ਉਠੋ ਆਹਾਰ ਜਾਇ ਕਰ ਕਰੋ, ਹਿਰਦੈ ਭਰੋਸਾ ਗੁਰ ਪਰ ਧਰੋ।
ਉਠੋ ਹੁਣ, ਉੱਠ ਕਰਕੇ ਆਪਣਾ ਜਿਹੜਾ ਭਰੋਸਾ ਹੈ ਪਰਮੇਸ਼ਰ ਦੇ ਉੱਤੇ ਰੱਖਦੇ ਹੋਏ, ਗੁਰੂ ਦੇ ਉੱਤੇ ਵਿਸ਼ਵਾਸ ਕਰਦੇ ਹੋਏ ਖਾਣਾ ਪੀਣਾ ਖਾਓ ਤੇ ਉਹਨਾਂ ਦੇ ਕੋਲ ਜਾਵੋ।
ਜਹ ਦਿਜ ਬੈਠੇ ਮੰਡਲ ਕਰ ਕੈ, ਤ੍ਰਿਖਤ ਛੁਧਤ ਸੰਕਟ ਕੋ ਧਰ ਕੈ।
ਜਿੱਥੇ ਬ੍ਰਾਹਮਣ ਬੈਠੇ ਸਨ ਮੰਡਲੀ ਬਣਾ ਕੇ, ਪਿਆਸੇ ਭੁੱਖੇ ਸੰਕਟ ਧਾਰ ਕਰਕੇ।
ਅਰਧ ਜਾਮ ਜਾਮਨ ਜਬ ਰਹੀ, ਵਿਪਰ ਬ੍ਰਿੰਦ ਵਿੱਚ ਉਤਰੀ ਤਹੀ।
ਔਰ ਅਰਧ ਜਾਮ ਜਾਮਨ ਜਬ ਰਹੀ, ਅਰਧ ਜਾਮ ਕਹਿੰਦੇ ਅੱਧਾ ਪਹਿਰ, ਜਦੋਂ ਰਾਤ ਅੱਧਾ ਪਹਿਰ ਰਹਿ ਗਈ, ਅੱਧਾ ਪਹਿਰ ਜਿਹੜਾ ਇੱਕ ਪਹਿਰ ਹੁੰਦਾ, ਇਹ 3 ਘੰਟੇ ਦਾ ਹੁੰਦਾ। ਆ ਪਤਾ ਹੀ 4 ਘੰਟਿਆਂ ਦਾ ਜਿਹੜਾ ਅੱਧਾ ਦਿਨ ਬਣਦਾ, 8 ਪਹਿਰਾਂ ਦਾ ਪੂਰਾ ਦਿਨ ਬਣਦਾ, ਤੇ 8 ਤੇ 24। ਇੱਥੇ ਕਹਿ ਦਿੱਤਾ ਇਹਨਾਂ ਨੇ ਅਰਧ ਜਾਮ, ਜਾਮ ਕਹਿੰਦੇ ਨੇ ਪਹਿਰ ਨੂੰ, ਜਾਮਨੀ ਕਹਿੰਦੇ ਨੇ ਰਾਤ ਨੂੰ। ਜਦੋਂ ਅੱਧਾ ਪਹਿਰ ਰਾਤ ਰਹਿ ਗਈ, 1.5 ਘੰਟਾ ਰਾਤ ਰਹਿ ਗਈ ਜਦੋਂ, ਉਦੋਂ ਬ੍ਰਾਹਮਣਾਂ ਨੇ ਇਹ ਬਚਨ ਆਪਣੇ ਇੱਕ ਦੂਜੇ ਦੇ ਨਾਲ ਕਿਹਾ ਹੈ।
ਭਈ ਪ੍ਰਭਾਤ ਸੂਰ ਉਜਿਆਰਾ, ਪਰਿਓ ਸੋ ਕਾਗਦ ਸਭਨ ਨਿਹਾਰਾ।
ਔਰ ਉਹਨਾਂ ਨੇ ਸਵੇਰ ਹੁੰਦਿਆਂ ਸੂਰ ਦੇ ਉਜਾਲੇ ਦੇ ਅੰਦਰ ਉਹ ਕਾਗਜ਼ ਜਿਹੜਾ ਆ ਉਹ ਦੇਖਿਆ ਪਿਆ ਹੋਇਆ, ਕਿਉਂਕਿ ਪਹਿਰ ਰਾਤ ਜਿਹੜੀ ਸੀ, ਅੱਧਾ ਪਹਿਰ ਰਾਤ ਰਹਿੰਦੀ ਸੀ ਜਦੋਂ ਉਹਨਾਂ ਨੂੰ ਇਹ ਚਿੱਠੀ ਜਿਹੜੀ ਉਹਨਾਂ ਦੇ ਵਿੱਚ ਉਤਰੀ, ਕਵੀ ਸੰਤੋਖ ਸਿੰਘ ਕਹਿੰਦੇ। ਤੇ ਇਹ ਪ੍ਰਭਾਤ ਸੂਰ ਉਜਿਆਰਾ, ਸੂਰਜ ਨਿਕਲਿਆ, ਉਸ ਵੇਲੇ ਸਾਰਿਆਂ ਨੇ ਵੇਖਿਆ ਉਹ ਕਾਗਜ਼ ਪਿਆ ਹੋਇਆ।
ਹਾਥ ਉਠਾਏ ਬਿਲੋਕਾ ਖੋਲਾ, ਅੱਖਰ ਸ਼ੁੱਧ ਪਾਠ ਕਰ ਬੋਲਾ।
ਤੇ ਹੱਥ ਉਠਾ ਕਰਕੇ ਉਹਨਾਂ ਨੇ ਦੇਖਿਆ, ਦੇਖ ਕਰਕੇ ਫਿਰ ਖੋਲ੍ਹਿਆ, ਖੋਲ੍ਹਿਆ, ਖੋਲ੍ਹ ਕੇ ਉਹਨੂੰ ਪੜ੍ਹਿਆ ਹੈ।
ਜਾਨ ਅਚੰਭੈ ਮਿਲ ਸਮੁਦਾਇ, ਪਠਤ ਸੁਨਤ ਸਭ ਹੋਇ ਇਕ ਥਾਏ।
ਤੇ ਹੈਰਾਨ ਹੋ ਗਏ ਸਾਰੇ ਜਾਣੇ, ਤੇ ਪੜ੍ਹਿਆ ਸੁਣਿਆ ਸਾਰਿਆਂ ਨੇ ਇੱਕ ਥਾਂ ਤੇ ਹੋ ਕੇ।
ਭਲੀ ਭਾਂਤ ਆਸ਼ੈ ਕੋ ਜਾਨ, ਕੌਣ ਗੁਰੂ ਅਬ ਕਰਹੁ ਬਖਾਨ।
ਚੰਗੀ ਤਰ੍ਹਾਂ ਸਮਝ ਲਿਆ ਆਸ਼ਾ ਹੈ, ਉਸ ਚਿੱਠੀ ਦਾ ਜਿਹੜਾ ਮਤਲਬ ਸੀ ਨਾ, ਉਸ ਦਾ ਤਾਤਪਰਯ ਸਮਝ ਲਿਆ। ਤੇ ਫਿਰ ਸੋਚਿਆ ਵੀ ਹੁਣ ਕੌਣ ਹੈ ਗੁਰੂ ਉਹਨਾਂ ਦੀ ਥਾਂ ਤੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਪਰ।
ਤਿਨ ਮੋਹ ਇੱਕ ਦਿਜ ਲਖੇ ਬ੍ਰਿਤੰਤ, ਤੇਗ ਬਹਾਦਰ ਗੁਰ ਭਗਵੰਤ।
ਉਹਨਾਂ ਦੇ ਵਿੱਚੋਂ ਇੱਕ ਬ੍ਰਾਹਮਣ ਜਾਣਦਾ ਹੈ ਕਿ ਤੇਗ ਬਹਾਦਰ, ਗੁਰੂ ਤੇਗ ਬਹਾਦਰ ਭਗਵੰਤ ਸਰੂਪ ਹਨ, ਅਨੰਦਪੁਰ ਰਹਿੰਦੇ ਹਨ।
ਸਭਨ ਸੁਨਾਵਤ ਬਾਕ ਉਚਾਰਾ, ਮੋਤੇ ਸੁਨੋ ਲਖੋ ਜਿਮ ਸਾਰਾ।
ਤੇ ਸਾਰਿਆਂ ਨੂੰ ਸੁਣਾਉਂਦਿਆਂ ਹੋਇਆਂ ਉਹਨਾਂ ਨੇ ਗੱਲ ਕਹੀ ਤੇ ਮੇਰੇ ਤੋਂ ਸੁਣੋ ਜਿਵੇਂ ਇਹ ਗੱਲਬਾਤ ਸਾਰੀ ਹੋਈ ਹੈ।
ਸ਼੍ਰੀ ਹਰਿ ਗੋਬਿੰਦ ਪੂਰਬ ਆਏ, ਬ੍ਰਿਧਾ ਪ੍ਰੇਮ ਵਡ ਧਰਿਓ ਬੁਲਾਏ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੀ ਤਾਂ ਕਸ਼ਮੀਰ ਗਏ ਸਨ, ਜਿੱਥੇ ਕਿ ਉਹਨਾਂ ਨੇ ਬ੍ਰਿਧਾ ਪ੍ਰੇਮ, ਜਿਹੜੀ ਬਜ਼ੁਰਗ ਔਰਤ ਸੀ ਉਹਦੇ ਪ੍ਰੇਮ ਨੂੰ, ਭਾਗ ਭਰੀ ਦੇ ਪ੍ਰੇਮ ਨੂੰ ਜਾਣਦਿਆਂ ਹੋਇਆਂ ਉੱਥੇ ਪਹੁੰਚੇ ਸਨ।
ਦਾਸਨ ਕੋ ਨਿਹਾਲ ਕਰ ਗਏ, ਪੰਚ ਪੁੱਤਰ ਤਿਨ ਕੇ ਬਰ ਭਏ।
ਦਾਸਾਂ ਨੂੰ ਨਿਹਾਲ ਕਰਕੇ ਗਏ। ਜੰਮੂ ਕਸ਼ਮੀਰ 'ਚ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਗੁਰੂ ਘਰ ਹੈ, ਗੁਰਦੁਆਰਾ ਹੈ। ਉੱਥੇ ਗੁਰੂ ਜੀ ਮਾਤਾ ਭਾਗ ਭਰੀ ਨੂੰ ਨਿਹਾਲ ਕੀਤਾ। ਇਸ ਤਰੀਕੇ ਦੇ ਨਾਲ 5 ਪੁੱਤਰ ਉਹਨਾਂ ਦੇ ਘਰ ਹੋਏ ਹਨ।
ਪੋਤਰਾ ਗਾਦੀ ਪਰ ਬੈਠਾਏ, ਸ਼੍ਰੀ ਹਰਿ ਗੋਬਿੰਦ ਗਏ ਸਮਾਏ।
ਤੇ ਆਪਣੇ ਪੋਤਰੇ ਨੂੰ ਗੱਦੀ ਤੇ ਬਿਠਾ ਕੇ ਸ੍ਰੀ ਗੁਰੂ ਹਰਿਰਾਏ ਸਾਹਿਬ ਨੂੰ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾ ਗਏ ਸਨ।
ਤਿਨ ਸੁਤ ਸ਼੍ਰੀ ਹਰਿ ਕ੍ਰਿਸ਼ਨ ਭਏ ਹੈ, ਬਾਲ ਬੈਸ ਗੁਰ ਪੂਜ ਥੀਏ ਹੈ।
ਤੇ ਉਹਨਾਂ ਦਾ ਪੋਤਰੇ ਤੋਂ ਅੱਗੇ ਪੜੋਤਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ 8ਵੇਂ ਗੁਰੂ ਬਣੇ ਹਨ।
ਸੰਮਤ ਦ્વੈ ਗਾਦੀ ਪਰ ਰਹੈ, ਤਨ ਕੇ ਅੰਤ ਤਿਨਹੋ ਬਚ ਕਹੇ।
ਤੇ ਉਹ 2 ਸਾਲ ਗੱਦੀ ਪਰ ਬੈਠੇ ਔਰ ਸਰੀਰ ਦਾ ਅੰਤ ਉਹਨਾਂ ਦਾ ਜਦੋਂ ਹੋਣ ਲੱਗਾ, ਜੋਤੀ ਜੋਤ ਸਮਾਉਣ ਲੱਗਿਆ, ਉਹਨਾਂ ਨੇ ਬਚਨ ਕਰ ਦਿੱਤੇ ਸਨ।
ਅਬ ਗੁਰ ਬਾਬਾ ਬਸੇ ਬਕਾਲੇ, ਆਪ ਗਮਨ ਬੈਕੁੰਠ ਸਮਾਲੇ।
ਤੇ ਅਬ ਗੁਰ ਬਾਬਾ, ਹੁਣ ਬਾਬਾ ਗੁਰੂ ਜੋ ਹੈ ਉਹ ਬਾਬੇ ਬਕਾਲੇ ਅੰਦਰ ਵਸਦਾ ਹੈ ਤੇ ਆਪ ਗਮਨ ਬੈਕੁੰਠ ਸੰਭਾਲੇ, ਆਪ ਉਹ ਜੋਤੀ ਜੋਤ ਸਮਾ ਗਏ ਸਨ।
ਸ਼੍ਰੀ ਗੁਰੂ ਤੇਗ ਬਹਾਦਰ ਅਹੈ, ਚਹੁ ਦਿਸ਼ ਬਿਦਤ ਭਏ ਸਿੱਖ ਲਹੈ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਨ ਜੋ ਚੌਹਾਂ ਦਿਸ਼ਾਵਾਂ ਦੇ ਵਿੱਚ ਵਿਦਤ ਭਏ ਸਿੱਖ ਲਹੈ, ਜਿਨ੍ਹਾਂ ਦੇ ਅਨੇਕਾਂ ਸਿੱਖ ਜਿਹੜੇ ਨੇ ਪ੍ਰਗਟ ਰੂਪ ਵਿੱਚ ਹਨ। ਇਹ ਕਹਾਣੀ, ਇਹ ਸਾਖੀ ਇਸ ਤਰੀਕੇ ਦੇ ਨਾਲ ਵਾਪਰੀ, ਇਸ ਤਰੀਕੇ ਦੇ ਨਾਲ ਹੋਈ। ਇੱਕ ਹੋਰ ਵੀ ਇੱਥੇ ਜੋ ਗੁਰਮੁਖ ਪਿਆਰੇ ਕਈ ਵਾਰੀ ਵਿਚਾਰ ਸਾਂਝੀ ਕਰਦੇ ਹੈ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਉਹ ਪਹੁੰਚੇ ਹੋਣਗੇ, ਉਹਨਾਂ ਨੂੰ ਕਿਸੇ ਨੇ ਜੇ ਅਮਰਨਾਥ ਵਿੱਚੋਂ ਵੀ ਉਹਨਾਂ ਨੂੰ ਆਕਾਸ਼ਬਾਣੀ ਹੋ ਗਈ ਜਾਂ ਉਹਨਾਂ ਨੂੰ ਆਪਣਿਆਂ ਥਾਂ ਪੁਰ ਥਾਂ ਜਾ ਕਰਕੇ ਔਰ ਪੂਜਾ ਕਰਕੇ ਅਨੇਕਾਂ ਓੜ ਪੋੜ ਕਰਕੇ ਵੀ ਉਹਨਾਂ ਦੀ ਗੱਲ ਜਦੋਂ ਨਾ ਬਣੀ ਹੋਵੇਗੀ, ਉਸ ਵੇਲੇ ਉਹ ਗੁਰੂ ਜੀ ਦੀ ਸ਼ਰਨ ਵਿੱਚ ਆਏ ਔਰ ਗੁਰੂ ਜੀ ਦੀ ਸ਼ਰਨ ਦੇ ਵਿੱਚ ਆਣ ਕੇ ਇਹ ਬੇਨਤੀ ਕੀਤੀ ਕਿ ਮਹਾਰਾਜ, ਜਿਵੇਂ ਆਪਾਂ ਕਹਿ ਦਿੰਨੇ ਆ ਕਿ ਸਾਨੂੰ ਤਾਂ ਬਚਾਉਣ ਵਾਲੇ ਤੁਸੀਂ ਹੀ ਆ, ਕਿਉਂਕਿ ਉਹਨਾਂ ਨੂੰ ਹੁਣ ਦੂਸਰਾ ਕੋਈ ਰਾਹ ਨਹੀਂ ਸੀ ਦਿਸ ਰਿਹਾ। ਇਸ ਤਰੀਕੇ ਦੇ ਨਾਲ ਵੀ ਉਹ ਲੋਕ ਜਿਹੜੇ ਸਨ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਪਹੁੰਚੇ। ਇੱਥੇ ਕਵੀ ਸੰਤੋਖ ਸਿੰਘ ਜੀ ਲਿਖਦੇ ਹੈ ਕਿ ਉਹਨਾਂ ਨੂੰ ਚਿੱਠੀ ਮਿਲੀ ਹੈ ਤੇ ਉਹਨਾਂ ਨੇ ਆਪਸ ਵਿੱਚ ਵਿਚਾਰ ਕੀਤੀ ਕਿਹੜਾ ਗੁਰੂ ਗੁਰਤਾ ਪਰ ਵਿਰਾਜਮਾਨ ਹੈ। ਉਹਨਾਂ ਨੇ ਦੱਸਿਆ ਗੁਰੂ ਤੇਗ ਬਹਾਦਰ। ਗੁਰੂ ਤੇਗ ਬਹਾਦਰ ਕਿਵੇਂ ਗੁਰਤਾ ਪਰ ਬੈਠੇ, ਇਹ ਵੀ ਵਾਰਤਾ ਸਮਝਾਈ, ਇੱਕ ਦੂਜੇ ਦੇ ਨਾਲ ਸਾਂਝੀ ਕੀਤੀ ਔਰ ਸਾਂਝੀ ਕਰਨ ਤੋਂ ਬਾਅਦ ਅਨੰਦਪੁਰ ਵੱਲ ਨੂੰ ਚਾਲੇ ਪਾਉਣ ਵਾਸਤੇ ਇਹ ਕਸ਼ਮੀਰੀ ਪੰਡਤਾਂ ਦੇ ਵਫਦ ਨੇ ਤਿਆਰੀ ਬੰਨ੍ਹ ਲਈ ਹੈ। ਸਾਰੇ ਜਾਣੇ ਅਮਰਨਾਥ ਤੋਂ ਖਾਣ ਪਾਣ ਕਰਕੇ ਆਪਣੇ ਸਰੀਰ ਦੀਆਂ ਕਿਰਿਆਵਾਂ ਸੋਧ ਕੇ ਤੇ ਇੱਕ ਜਿਵੇਂ ਇਹਨਾਂ ਦੇ ਅੰਦਰ ਆਸ ਦੀ ਕਿਰਨ ਜਾਗੀ ਹੋਵੇ, ਉਸ ਆਸ ਦੀ ਕਿਰਨ ਦੇ ਵਿੱਚ ਆਪਣੇ ਧਰਮ ਦੀ ਰੱਖਿਆ ਦੀ ਬੇਨਤੀ ਕਰਨ ਵਾਸਤੇ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਕਿਵੇਂ ਪਾਉਂਦੇ ਆ, ਉਹ ਆਪਾਂ ਅੱਗੇ ਕੱਲ੍ਹ ਦੇ ਦੀਵਾਨ ਦੇ ਵਿੱਚ ਸਰਵਣ ਕਰਾਂਗੇ। ਔਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਵੇਂ ਬਖਸ਼ਿਸ਼ਾਂ ਕਰਦੇ ਹਨ, ਉਹ ਸਾਰਾ ਪ੍ਰਸੰਗ ਜਿਹੜਾ ਹੈ ਅੱਗੇ ਆਵੇਗਾ। ਸਤਿਗੁਰੂ ਜੀ ਦੇ ਇਤਿਹਾਸ ਨੂੰ ਵਿਚਾਰਦੇ ਹਾਂ, ਹੋਈਆਂ ਭੁੱਲਾਂ ਦੀ ਖਿਮਾ। ਸਰਬੱਤ ਸੰਗਤਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।